ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਚੇਲਾ। ਚੇਲਾ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਭਿੱਖੀਵਿੰਡ ਤਕਰੀਬਨ ਕੋਈ ਦੋ ਕਿਲੋਮੀਟਰ ਦੀ ਦੂਰੀ ਹੈਗੀ ਹੈ ਦੋਸਤੋ, ਬਿਲਕੁਲ ਭਿੱਖੀਵਿੰਡ ਦੇ ਨਾਲ ਲੱਗ ਜਾਂਦਾ ਪਿੰਡ ਚੇਲਾ। ਮਾੜੀ ਕੰਬੋ ਕੇ ਪਿੰਡ ਥੋੜੀ ਦੂਰੀ ਤੇ ਆ, ਭਲਵਾਨ ਕੇ ਦਰਾਜ ਕੇ ਪਿੰਡ ਥੋੜੀ ਦੂਰੀ ਆ ਦੋਸਤੋ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਚੇਲੇ ਕਰਨੀ ਆ। ਇੱਕ ਘਰੇਲੂ ਘਰ ਦੇ ਵਿੱਚੋਂ ਦੋਸਤੋ ਅੱਜ ਆਪਾਂ ਇਹ ਕਵਰੇਜ ਕਰਦੇ ਪਏ ਆ। ਦੋ ਪਸ਼ੂ ਤੁਹਾਨੂੰ ਦਿਖਾਉਣੇ ਆ, ਇੱਕ ਝੋਟੀ ਦਿਖਾਉਣੀ ਆ, ਦੂਜਾ ਸੂਆ ਸੂਣ ਵਾਲੀ ਆ ਦੋਸਤੋ, ਤੇ ਇੱਕ ਵੈੜ ਆ। ਰਿਕਾਰਡ ਵੀਰ ਬਹੁਤ ਚੰਗਾ ਖਾਸਾ ਦੱਸ ਰਿਹਾ ਇਸ ਝੋਟੀ ਦਾ। ਪਹਿਲੇ ਸੂਬੇ ਦੇ ਵਿੱਚ ਚੰਗੀ ਮਿਲਕਿੰਗ ਦੋਸਤੋ ਇਸ ਨੇ ਕਰਵਾਈ ਆ, ਹੁਣ ਇਹ ਦੂਜਾ ਸੂਆ ਅੱਗੇ ਸੂਣ ਜਾ ਰਹੀ ਆ। ਅੱਜ ਚੌਦਾਂ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ ਦੋਸਤੋ, ਕੱਲ ਨੂੰ ਪੰਦਰਾਂ ਦਸੰਬਰ ਨੂੰ ਮਾਰਨਿੰਗ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਸੋ ਜਿਹੜੇ ਵੀਰ ਨੂੰ ਜਚੂਗੀ ਦੋਸਤੋ ਝੋਟੀ ਰਿਕਾਰਡ ਵਾਈਜ਼, ਬਾਡੀ ਬਣਤਰ ਵਾਈਜ਼, ਠੀਕ ਆ ਜੀ, ਜਾਂ ਜਿਹੜਾ ਵੀਰ ਅੱਗੇ ਬਰੀਡ ਵਾਲਾ ਪਸ਼ੂ ਖਰੀਦਣਾ ਚਾਹੁੰਦਾ ਜਾਂ ਬਰੀਡ ਉੱਪਰ ਤੁਸੀਂ ਵਰਕ ਕਰਨਾ ਚਾਹੁੰਦੇ ਹੋ, ਚੰਗੇ ਪਸ਼ੂ ਦੀ ਭਾਲ ਦੇ ਵਿੱਚ ਹੋ, ਠੀਕ ਆ ਜੀ, ਸ਼ੁਰੂਆਤ ਕਰਨੀ ਚਾਹੁੰਦੇ ਹੋ ਵੀ ਚੰਗੀ ਝੋਟੀ ਕੋਈ ਚੰਗੇ ਮਿਲਕ ਰਿਕਾਰਡ ਵਾਲੀ ਮਿਲੇ, ਤੇ ਨੈਕਸਟ ਅੱਗੇ ਦੋਸਤੋ ਕੋਈ ਚੰਗੀ ਏ ਆਈ ਜਾਂ ਕਿ ਚੰਗੇ ਸੀਮਨ ਰਖਵਾ ਕੇ ਕੋਈ ਅੱਗੇ ਬਰੀਡ ਦੇ ਉੱਪਰ ਕੰਮ ਕੀਤਾ ਜਾਣਾ ਚਾਹੀਦਾ, ਤੇ ਉਹਨਾਂ ਵੀਰਾਂ ਲਈ ਇਹ ਦੋਸਤੋ ਇੱਕ ਸਪੈਸ਼ਲ ਵੀਡੀਓ ਆ। ਝੋਟੀ ਦਾ ਵੀਰ ਰਿਕਾਰਡ ਦੱਸ ਦੂਗਾ ਆਪਾਂ ਨੂੰ, ਤੇ ਇੱਕ ਵੈੜ ਆ, ਵੈੜ ਵੀ ਤਕਰੀਬਨ ਹਜੇ ਸਮਾਂ ਲੈਂਦੀ ਆ, ਪਰ ਦੋ ਪਸ਼ੂਆਂ ਦੀ ਦੋਸਤੋ ਆਪਾਂ ਡਿਟੇਲ ਵੀਰ ਤੋਂ ਪੁੱਛ ਲਾਂਗੇ ਕਿੰਨਾ ਕਿੰਨਾ ਸਮਾਂ ਬਾਕੀ ਹੈ ਲਿਖਤੀ ਤੌਰ ਤੇ। ਤੇ ਆਓ ਲੈਂਦੇ ਹਾਂ ਜਾਣਕਾਰੀ, ਪੁੱਛਦੇ ਹਾਂ ਕੀ ਡਿਟੇਲ ਕੀ ਵੇਰਵਾ ਅੱਜ ਇਹਨਾਂ ਦੋ ਪਸ਼ੂਆਂ ਦਾ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਸਭ ਠੀਕ ਠਾਕ ਜੀ।
ਅੱਛਾ ਵੀਰ ਜੀ, ਇੱਕ ਨਾਮ ਆਪਣਾ ਜ਼ਰੂਰ ਦੱਸ ਦਈਏ ਜੀ।
ਮੇਰਾ ਨਾਮ ਜਤਿੰਦਰ ਸਿੰਘ ਜੀ।
ਠੀਕ ਹੈ ਜੀ। ਤੇ ਜਤਿੰਦਰ ਭਾਈ ਪਸ਼ੂ ਘਰ ਦੇ ਹੀ ਹੈ, ਘਰੇਲੂ?
ਹਾਂਜੀ, ਘਰੇਲੂ ਹੈ ਜੀ।
ਠੀਕ ਹੈ ਜੀ। ਤੇ ਦੋ ਪਸ਼ੂ ਸੇਲ ਕਰਦੇ ਪਏ, ਇੱਕ ਤੇ ਝੋਟੀ ਆ ਆਪਣੇ ਕੋਲ, ਇੱਕ ਵੈੜ ਆ।
ਹਾਂਜੀ, ਇੱਕ ਵਾਰ ਹੈ।
ਇਹ ਪਿਛਲੇ ਸੂਇਆਂ ਦੀ ਚਵਾਈ ਦੀ ਹੋਈ ਆਪਣੇ ਹੱਥੀਂ?
ਹਾਂਜੀ, ਆਪਣੇ ਹੱਥੀਂ ਮੱਝ ਚੋਈ ਹੈ।
ਠੀਕ ਹੈ। ਤੇ ਪਹਿਲੇ ਨੰਬਰ ਤੇ ਜਤਿੰਦਰ ਜਤਿੰਦਰ ਭਾਈ ਇਹ ਦੱਸ ਦਈਏ ਭੈਣ ਭਰਾਵਾਂ ਨੂੰ, ਜਿਹੜੀ ਝੋਟੀ ਆ ਇਹ ਕੀ ਰਿਕਾਰਡ ਹੈ ਇਹਦਾ, ਮਾਂ ਦਾ ਕੀ ਦੁੱਧ ਰਿਕਾਰਡ ਸੀ ਜਾਂ ਇਹਦਾ ਪਿਛਲੇ ਸੂਬੇ ਦਾ ਕੀ ਰਿਕਾਰਡ ਰਿਹਾ ਆਪਣੇ ਕੋਲ?
ਹਾਂਜੀ, ਇਹ ਮਾਂ ਦਾ ਜੀ, ਮਾਂ ਹਰਿਆਣੇ ਚੋਂ ਲਿਆਂਦੀ ਸੀ ਤੇ ਮਾਂ ਦਾ ਤਾਂ ਇੰਨਾ ਪਤਾ ਨਹੀਂ ਆ, ਤੇ ਹਰਿਆਣੇ ਚੋਂ ਇਹ ਮਗਰ ਕੱਟੀ ਆਈ ਸੀ।
ਹਾਂਜੀ ਹਾਂਜੀ, ਅੱਛਾ ਜੀ
ਤੇ ਕੱਟੀ ਤਿਆਰ ਹੋਈ ਆ ਤੇ ਪਿਛਲੇ ਸੂਏ ਨੇ ਸੂਈ ਪਹਿਲੀ ਵਾਰ ਆਪਣੇ ਕੋਲ, ਤੇ ਸੋਲਾਂ ਸਤਾਰਾਂ ਲੀਟਰ ਦੁੱਧ ਦਿੱਤਾ ਇਹਨੇ ਪਹਿਲੇ ਸੂਏ।
ਜੀ, ਸੋਲਾਂ ਸਤਾਰਾਂ ਲੀਟਰ।
ਹਾਂਜੀ,
ਠੀਕ ਆ ਜੀ। ਇਹ ਮੈਂ ਪਹਿਲਾਂ ਜ਼ਿਕਰ ਕਰਤਾ ਸੀ ਦੋਸਤੋ, ਮੈਂ ਵੀਰ ਨੂੰ ਕਿਹਾ, ਮੈਂ ਕਿਹਾ ਇੱਕ ਵਪਾਰ ਦੀ ਲਾਈਨ ਦੇ ਵਿੱਚ ਹੁੰਦਾ ਵੀ ਜੋ ਦੱਸਿਆ ਜਾਂਦਾ ਵਧਾ ਚੜਾ ਕੇ, ਵੀਰਾਂ ਦਾ ਵੀ ਆਪਾਂ ਓਰੀਜਨਲੀ ਜਿਹੜਾ ਦੋਸਤੋ ਇਹਦਾ ਇੰਨਾ ਦੁੱਧ ਚੋਇਆ ਸੀਗਾ। ਦੋਸਤੋ ਬਰੀਡ ਨੇ, ਨਸਲ ਨੇ ਦੁੱਧ ਕੱਢਣਾ ਹੁੰਦਾ, ਤੇ ਬਾਕੀ ਜਿਹੜੇ ਵੀਰ ਪਾਰਖੂ ਆ ਸੋ ਨਾਰਮਲੀ ਉਹਨਾਂ ਨੂੰ ਪਤਾ ਲੱਗ ਜਾਣਾ, ਠੀਕ ਆ ਜੀ। ਬਾਕੀ ਮੂੰਹ ਮੱਥੇ ਦੇ ਤੁਸੀਂ ਆ ਵੇਖੋ, ਬਿਲਕੁਲ ਪਤਲਾ ਜਿਹਾ ਫੇਸ ਆ, ਤੇ ਦੰਦੋਂ ਵੈਸੇ ਮੈਨੂੰ ਲੱਗਦਾ ਵੀ ਜ਼ਬਾਨ ਹੋ ਚੁੱਕੀ ਆ, ਠੀਕ ਆ। ਤੇ ਸਿੰਗੀ ਸੁੰਗੀ ਬਹੁਤ ਵਧੀਆ, ਬਿਲਕੁਲ ਗੁਲਾਈ ਦੇ ਵਿੱਚ ਗੋਲ ਅਰਾਊਂਡ ਜਿਹੜਾ ਬਿਲਕੁਲ ਸਿੰਗ ਆ। ਤੇ ਅੱਛਾ ਵੀਰ, ਚਵਾਈ ਚੁਈ ਲੰਮਾ ਸਮਾਂ ਕਰਾ ਦਿੰਦੀ ਆ?
ਚਵਾਈ ਚ ਵੀ ਲੰਮਾ ਸਮਾਂ ਕਰਾ ਦਿੰਦੀ, ਮਿਲਦੀ ਕਿੰਨਾ ਕੁ ਟਾਈਮ ਰਹਿੰਦੀ ਆ?
ਕਿੰਨਾ ਟਾਈਮ ਛੱਡੀ ਇਹ? ਲਾਸਟ ਅਸੀਂ ਆਪ ਹੀ ਦੋ ਕੁ ਮਹੀਨੇ ਛੱਡੀ ਆ।
ਅੱਛਾ ਜੀ।
ਹਾਂਜੀ, ਇਹ ਜਿੰਨਾ ਚਿਰ ਮਿਲਦੀ ਆ ਬਿਲਕੁਲ ਐ ਲੱਤ ਨਹੀਂ ਲਾਉਂਦੀ, ਨਾ ਅਸੀਂ ਟੀਕਾ ਲਾਇਆ ਇਹਨੂੰ।
ਤੇ ਅੱਗੇ ਹੁਣ? ਠੀਕ ਆ ਜੀ, ਠੀਕ ਆ,
ਜਿੰਨਾ ਚਿਰ ਮਿਲੀ ਆ ਆਪਣੀ ਮਰਜ਼ੀ ਨਾਲ ਛੱਡੀ ਆ।
ਠੀਕ ਹੈ ਜੀ। ਅੱਗੇ ਕਿਸ ਸੀਮਨ ਤੋਂ ਗੱਭਣਾ ਕਿ ਨਾਰਮਲੀ ਕੋਈ ਟੀਕਾ ਰਖਾਇਆ ਜਾਂ ਕੋਈ ਪਤਾ ਜੀ?
ਨਹੀਂ, ਇਹ ਪਿਛਲੀ ਵਾਰੀ ਜੇ ਪਹਿਲੇ ਸੂਏ ਸੂਈ ਸੀ ਤੇ ਟੀਕਾ ਸੀ ਰੁਸਤਮ ਹਿੰਦ ਦਾ, ਤੇ ਉਹ ਕੱਟੀ ਅੰਦਰ ਇਹਦੀ।
ਅੱਛਾ ਜੀ। ਇਹਦੀ ਕੱਟੀ ਵੀ ਹੈਗੀ ਆ, ਉਹ ਰੁਸਤਮ ਹਿੰਦ ਦੀ ਆ।
ਹਾਂਜੀ, ਰੁਸਤਮ ਹਿੰਦ ਦੀ, ਤੇ ਐਰਕੀ ਨੂੰ ਨਵਾਬ ਦਾ ਟੀਕਾ ਭਰਿਆ।
ਠੀਕ ਹੈ ਜੀ। ਐਤਕਾਂ ਨਵਾਬ ਦਾ।
ਹਾਂਜੀ,
ਲਓ ਜੀ, ਹੁਣ ਜਿਹੜਾ ਦੋਸਤੋ ਨਵਾਬ ਦਾ ਜਿਹੜਾ ਟੀਕਾ ਭਰਿਆ ਗਿਆ, ਨਵਾਬ ਤੋਂ ਏ ਆਈ ਜਿਹੜੀ ਹੋਈ ਆ ਇਸ ਝੋਟੀ ਨੂੰ। ਤੇ ਬਾਕੀ ਕੱਦ ਕਾਠ ਜਿਹੜਾ ਦੋਸਤੋ ਝੋਟੀ ਦਾ ਫੁੱਲ ਬੜਾ ਫੁੱਲ ਵੱਡੀ ਆ। ਅੱਛਾ, ਤੇ ਇਹ ਵੀਰ ਦਿਨ ਹਜੇ ਕਿੰਨੇ ਕੁ ਪਏ ਅਜੇ ਪੂਰੇ ਹੋਣ ਦੇ ਵਿੱਚ?
ਇਹ ਪੱਚੀ ਦਸੰਬਰ ਨੂੰ ਦਸ ਮਹੀਨੇ ਪੂਰੇ ਹੋਣੇ ਇਹਦੇ।
ਪੰਜੀ ਦਸੰਬਰ ਨੂੰ, ਤੇ ਤਕਰੀਬਨ ਹਜੇ ਪਏ ਦਸ ਗਿਆਰਾਂ ਦਿਨ,
ਹਾਂਜੀ ਹਾਂਜੀ, ਲਗਭਗ ਇਹਨੇ ਅਠਾਈ ਉਨੱਤੀ ਤਰੀਕ ਨੂੰ ਸੂਊਗੀ, ਪੰਜ ਚਾਰ ਦਿਨ ਉੱਤੇ ਲੈਂਦੀ ਹੁੰਦੀ ਹੈ।
ਤੇ ਬਣਦੀ ਬੁਣਦੀ ਫੁੱਲ ਬੜਾ ਫੁੱਲ ਹੀ ਆ।
ਐ ਪੂਰਾ ਬਹਾਨਾ ਬਣਾਊਗੀ ਤੇ
ਠੀਕ ਹੈ ਜੀ। ਲਓ ਵੀ ਦੋਸਤੋ, ਸੋਲਾਂ ਸਤਾਰਾਂ ਲੀਟਰ ਵਾਲੀ ਮਿਲਕਿੰਗ ਜਿਹੜੀ ਇਸ ਝੋਟੀ ਦੀ ਹੈਗੀ ਆ। ਤੇ ਪਹਿਲਾਂ ਜਿਹੜੀ ਕੱਟੀ ਦਿੱਤੀ ਸੀ ਉਹ ਰੁਸਤਮੇ ਹਿੰਦ ਦੀ ਸੀਗੀ, ਠੀਕ ਹੈ ਜੀ। ਹੁਣ ਇਹ ਨਵਾਬ ਤੋਂ ਗੱਭਣਾ ਦੋਸਤੋ, ਉਮੀਦ ਕੋਈ ਵੀ ਹੋਵੇ, ਚਾਹੇ ਮੇਲ ਆ ਜਾਏ ਚਾਹੇ ਫੀਮੇਲ ਆ ਜਾਏ, ਉਹ ਮਾਇਨੇ ਰੱਖਦੀ ਹੈ ਦੋਸਤੋ ਜਦੋਂ ਪਸ਼ੂ ਦੀ ਮਿਲਕਿੰਗ ਚੰਗੀ ਹੈ, ਚਾਹੇ ਮੇਲ ਆ ਜਾਏ ਚਾਹੇ ਫੀਮੇਲ ਆ ਜਾਏ, ਠੀਕ ਆ। ਤੇ ਪੱਚੀ ਦਸੰਬਰ ਨੂੰ ਦਿਨ ਪੂਰੇ ਆ। ਬਾਡੀ ਬਣਤਰ ਦੀ ਤੁਸੀਂ ਆ ਵੇਖ ਹੀ ਸਕਦੇ ਹੋ, ਠੀਕ ਆ ਜੀ, ਪੂਰੀ ਨਿੱਗਰ ਆ, ਵਜਨ ਵੱਟੇ ਵਾਲੀ ਆ। ਤੇ ਬਾਕੀ ਇੱਕ ਵਾਰੀ ਤੁਹਾਨੂੰ ਆ ਉਲਟ ਬਹਿਣੀ ਵਾਲੇ ਪਾਸਿਓਂ ਮੈਂ ਥਣ ਜ਼ਰੂਰ ਦਿਖਾਉਣਾ ਦੋਸਤੋ, ਠੀਕ ਹੈ। ਤੇ ਲੰਬਾ ਸਮਾਂ ਮਿਲਦੀ ਹੈ, ਬਿਲਕੁਲ ਦੋ ਕੁ ਮਹੀਨੇ ਵੀਰਾਂ ਦਾ ਪਹਿਲਾਂ ਆਪਾਂ ਛੱਡੀ ਸੀ। ਥੋੜਾ ਇਧਰ ਉਧਰਲੇ ਪਾਸੋਂ ਇੱਕ ਦਿਓ ਜੀ, ਐਂ ਨੂੰ ਦਿਖਾ ਦਈਏ, ਠੀਕ ਹੈ ਜੀ। ਸੋ ਜਿਹੜੇ ਵੀਰ ਬਿਲਕੁਲ ਨਸਲ ਦੇ ਇੱਕ ਪਾਰਖੂ ਨੇ, ਉਹਨਾਂ ਨੂੰ ਬਥੇਰੇ ਸਮਝ ਆ ਜੂਗੀ ਦੋਸਤੋ। ਵੈਸੇ ਰੇਟ ਵੀ ਜਿਹੜਾ ਵੀਰ ਤੋਂ ਪੁੱਛ ਲਾਂਗੇ ਵੀ ਕਿੱਦਾਂ ਕਰਦੇ ਆ, ਤਾਂ ਕੀ ਹਿਸਾਬ ਕਿਤਾਬ ਰਹੂਗਾ। ਤੇ ਖੋਲ ਕੇ ਤੋੜ ਕੇ ਦਿਖਾ ਦਈਏ ਮਾੜਾ ਜਿਹਾ ਇਹਨੂੰ, ਤੋੜ ਦਈਏ।
ਖੋਲ ਕੋ।
ਹਾਂ, ਨਹੀਂ ਨਹੀਂ ਨਹੀਂ, ਇੱਥੋਂ ਅੰਦਰ ਹੀ ਤੋੜ ਦਾਂਗੇ ਜੀ, ਅੰਦਰ ਹੀ ਤੋੜ ਦਾਂਗੇ, ਠੀਕ ਹੈ। ਆ ਜਾ ਦੋਸਤੋ, ਬਿਲਕੁਲ ਗਿਆਰਾਂ ਦਿਨ ਬਾਕੀ ਏ। ਥਣ ਚੱਡੇ ਦੀ ਜੇਕਰ ਗੱਲ ਕਰੀਏ ਤਾਂ ਝੋਟੀ ਨੇ ਕਾਫੀ ਵੱਡਾ ਲੇਵਾ ਦੋਸਤੋ ਬਣਾਉਣਾ, ਕਿਉਂਕਿ ਜੇਕਰ ਆਪਾਂ ਗੱਲ ਕਰ ਲਈਏ ਦੋਸਤੋ ਪੰਦਰਾਂ ਸਤਾਰਾਂ ਲੀਟਰ ਵਾਲੇ ਪਸ਼ੂ ਦੀ, ਤੇ ਥਣ ਚੱਡਾ ਵਿਖਾਲਾ ਵੀ ਘੱਟੋ ਘੱਟ ਸਤਾਰਾਂ ਅਠਾਰਾਂ ਕਿਲੋ ਦਾ ਵਿਖਾਲਾ ਹੋਊਗਾ, ਤੇ ਦੋਸਤੋ ਪੰਦਰਾਂ ਸੋਲਾਂ ਸੋਲਾਂ ਸਤਾਰਾਂ ਲੀਟਰ ਮਿਲਕਿੰਗ ਪਸ਼ੂ ਨੇ ਕਰਾਉਣੀ। ਬਾਕੀ ਸਿਹਤ ਵਾਲੇ ਪਾਸਿਓਂ ਵੇਖ ਲਈਏ ਤਾਂ ਰਾਜੀ ਆ, ਸੰਭੀ ਸੰਭੀ ਪੂਰੀ ਆ, ਠੀਕ ਆ ਜੀ। ਚੰਗੀ ਸੇਵਾ ਕੀਤੀ ਹੈ ਵੀਰ ਉਹਨਾਂ ਨੇ, ਕਿਉਂਕਿ ਦੋਸਤੋ ਪਸ਼ੂ ਬਿਲਕੁਲ ਮੇਨਟੇਨ ਰੱਖਣਾ ਬਹੁਤ ਵੱਡੀ ਗੱਲਬਾਤ ਆ, ਠੀਕ ਆ ਜੀ। ਤੇ ਉਹ ਵੀ ਨਾਰਮਲ ਘਰੇਲੂ ਘਰ ਦੇ ਵਿੱਚੋਂ ਜੇਕਰ ਆਪਾਂ ਚੰਗੀ ਸਾਂਭ ਸੰਭਾਲ ਹੋਊਗੀ ਤਾਂ ਪਸ਼ੂ ਮੇਨਟੇਨ ਰਹਿਣਾ, ਅਦਰਵਾਈਜ਼ ਪਸ਼ੂ ਜਿਹੜਾ ਦੋਸਤੋ ਇੰਨੀ ਮਿਲਕਿੰਗ ਵਾਲਾ ਨਾਰਮਲ ਸੇਵਾ ਹੋਵੇ, ਸਾਂਭ ਸੰਭਾਲ ਘੱਟ ਹੋਵੇ ਤਾਂ ਪਸ਼ੂ ਸਿਹਤ ਪੱਖੋਂ ਵੀ ਟੁੱਟ ਜਾਂਦਾ। ਤੇ ਵੱਡੀ ਝੋਟੀ ਆ, ਪਸੰਦ ਆਊਗੀ ਵੀਰਾਂ ਨੂੰ, ਤੇ ਜਿਹਨੂੰ ਦਿਲ ਨੂੰ ਲੱਗੂਗੀ ਦੋਸਤੋ, ਮਨ ਨੂੰ ਲੱਗੂਗੀ, ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਤੇ ਇੱਕ ਵਾਰੀ ਫਿਰ ਦੱਸ ਦਿੰਦੇ ਆ, ਪਿੰਡ ਚੇਲੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਠੀਕ ਆ। ਤੇ ਅੱਛਾ, ਤੇ ਚਵਾਈ ਚ ਵੀ ਵੀਰ ਜੀ ਬਿਲਕੁਲ ਆਪਣੇ ਘਰ ਦੇ ਆਪ ਹੀ ਕਰਦੇ ਸੀ ਇੱਥੇ?
ਹਾਂਜੀ, ਮਾਤਾ ਸਾਡੀ ਚਾਹੁੰਦੀ ਵਾ
ਠੀਕ ਹੈ ਜੀ, ਠੀਕ ਹੈ, ਪੋਲੀ ਚਵਾਈ ਰਹੀ ਹੈ ਨਾ।
ਬਿਲਕੁਲ, ਐ ਦੋ ਮਿੰਟ ਦੇ ਵਿੱਚ ਬਾਲਟੀ ਭਰ ਦਿੰਦੀ ਆ।
ਠੀਕ ਹੈ ਜੀ, ਠੀਕ ਹੈ। ਸੋ ਠੀਕ ਹੈ ਜੀ।
ਧਾਰ ਬੜੀ ਪੋਲੀ ਆ।
ਆਹ ਤੋੜ ਦਈਏ ਜੀ, ਆਹ ਤੋੜ ਦਿਆ ਜੀ, ਲੰਮਾ ਤੋੜ ਦਿਆ ਜੀ। ਹੈਂ, ਉਹ ਉਧਰ ਨੂੰ ਤੋੜ ਦਿਓ, ਲੰਮਾ ਘੁਮਾ ਲਿਓ ਜੀ ਉਧਰ।
ਲੈ ਜਾ ਭਾਊ, ਐ ਨੂੰ ਲੈ ਜਾ।
ਹਾਂ ਹਾਂ, ਕੱਢ ਲਿਓ ਬਾਹਰ, ਲਿਓ ਮੋੜ ਲਿਓ, ਲਿਓ ਅੱਗੇ, ਇੱਥੋਂ ਫੇਰ ਮੋੜ ਕੇ ਬਾਹਰ ਆ ਜਾਓ। ਹਾਂਜੀ, ਲੈ ਜਾਓ ਬੰਦ।
ਬੰਦੇ ਭਾਊ। ਅਮਨ, ਆ ਫੜੀ, ਬੱਬੀ ਨਾਲ ਗੱਲ ਕਰਾਈ ਮੈਂ ਚਲ ਤੇਰੇ ਦਾ ਫੋਨ ਤੇ ਗੱਲ ਕਰਨ ਨਾਲ ਬੱਬੀ ਨਾਲ ਕਰਾ।
ਠੀਕ ਆ। ਅੱਛਾ ਵੀਰ ਜੀ, ਕੀ ਡਿਮਾਂਡ ਕੀ ਕਰਦੇ ਆਪਾਂ, ਕੀ ਲੈਣ ਦੇਣ ਕੀਤਾ ਇਹਦਾ?
ਡਿਮਾਂਡ ਵੀਰ ਜੀ ਫੋਨ ਤੇ ਕਰ ਲਾਂਗੇ।
ਅੱਛਾ ਜੀ, ਮਤਲਬ ਤੁਹਾਡਾ ਹੋਊਗਾ ਵੀ ਚਲੋ ਹਜੇ ਥੋੜ੍ਹਾ ਜਿਹਾ ਹੋ ਸਕਦਾ ਵੀ ਬਿਲਕੁਲ ਨੇੜੇ ਵੀ ਜਾ ਕੇ ਵੇਚਣੀ ਹੋਵੇ, ਉਹ ਹਿਸਾਬ ਨਾਲ ਤਿਆਰੀ 'ਤੇ ਵੀ ਪਸ਼ੂ ਵਿਕਦੇ ਤੇ ਫਿਰ ਥੋੜ੍ਹਾ ਰੇਟ ਰੂਟ ਦਾ ਹੈ ਨਾ।
ਹਾਂਜੀ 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 ਹਾਂਜੀ
ਅਤੇ ਜ਼ਰੂਰ ਜੇ ਅੱਜ ਵੇਚਣੀ ਤਾਂ ਬਿਲਕੁਲ ਕੋਈ ਫੋਨ ਫਾਨ ਭੈਣ ਭਰਾ ਕਰ ਲੇ ਤੇ ਜ਼ਰੂਰ ਦੱਸ ਦਿਓ, ਠੀਕ ਆ।
ਠੀਕ ਹੈ ਜੀ।
ਮੁੱਲ ਜਿਹੜਾ ਦੋਸਤੋ ਫੋਨ 'ਤੇ ਵੀਰਾਂ ਦਾ ਵੀ ਕਰ ਲਾਂਗੇ, ਜਿਹਨੂੰ ਬਿਲਕੁਲ ਪਸੰਦ ਆਊਗੀ ਦੋਸਤੋ ਤੁਸੀਂ ਨੰਬਰ ਸਕਰੀਨ 'ਤੇ ਚੱਲਦੇ ਆ, ਨੰਬਰਾਂ 'ਤੇ ਕਾਲ ਕਰਕੇ ਪੁੱਛ ਸਕਦੇ ਹੋ, ਠੀਕ ਆ ਜੀ। ਮੁੱਲ ਕਿੰਨਾ, ਕਿੱਥੋਂ ਕੁ ਤੱਕ ਆ, ਕੀ ਗੁੰਜਾਇਸ਼ ਆ ਵਿੱਚ, ਮਾਨਤਾਨ ਵੀ ਹੋਊਗਾ, ਠੀਕ ਆ। ਅਗਲੇ ਨੰਬਰ ਦੋ ਨੰਬਰ 'ਤੇ ਆਪਣੇ ਕੋਲ ਆ ਵਹਿੜ ਆ ਗਈ ਹੈ ਜੀ। ਇਹਦਾ ਕੀ ਸੂਆ ਹੈਗਾ, ਕਿੰਨਵੇਂ ਸੂਏ ਸੂੰਦੀ ਅੱਗੇ?
ਇਹ ਦੂਜੇ ਸੂਏ ਸੂਣਾ ਜੀ।
ਹਾਂ ਲਿਓ ਅੱਗੇ ਕੱਢ ਲਓ ਜੀ, ਲਿਓ ਬਾਹਰ। ਹਾਂਜੀ, ਇਹ ਦੂਜੇ ਸੂਏ ਆ ਵੀਰ ਹਨਾ।
ਹਾਂਜੀ।
ਤੇ ਪਹਿਲੇ ਸੂਏ ਦਾ ਮਿਲਕ ਰਿਕਾਰਡ ਇਹਦਾ ਕੀ ਸੀਗਾ?
ਪਹਿਲੇ ਸੂਏ ਨੇ ਛੱਬੀ ਸਤਾਈ ਲੀਟਰ ਦੁੱਧ ਦਿੱਤਾ ਜੀ।
ਛੱਬੀ ਸਤਾਈ ਲੀਟਰ, ਠੀਕ ਆ ਜੀ।
ਹਾਂਜੀ,
ਪਹਿਲੀ ਸੂਏ ਦੀ ਵੱਛੀ ਸੀ ਇਹਦੇ, ਠੀਕ ਆ।
ਵੱਛੀ। ਹਾਂਜੀ,
ਆ ਬੰਨ ਲਿਆ ਇੱਥੇ, ਹਾਂ ਲਓ ਜੀ, ਕੋਈ ਨਹੀਂ ਪਿਆ ਦਿਓ ਜੀ, ਪਾਣੀ ਪਿਆ ਦਿਓ, ਕੋਈ ਗੱਲ ਨਹੀਂ।
ਖਲੋਇਆ ਪਾਉ, ਪਾਣੀ ਨਾ ਦਾ ਜੀ।
ਸੋ ਦੂਜਾ ਸੂਆ ਭਰਾਵੋ ਇਸ ਟਾਈਮ ਇਹ ਸੂਣ ਜਾ ਰਹੀ ਆ ਤੇ ਛੱਬੀ ਸਤਾਈ ਲੀਟਰ ਦੀ ਮਿਲਕਿੰਗ ਜਿਹੜੀ ਆ ਇਹਨੇ ਕਰਵਾਈ ਆ ਪਹਿਲੇ ਸੂਬੇ ਦੇ ਵਿੱਚ। ਤੇ ਕੱਦ ਕਾਠ ਜਿਹੜਾ ਦੋਸਤੋ ਇਸ ਵੈੜ ਦਾ ਵੀ ਪੂਰਾ ਹੈਗਾ, ਜਿੱਦਾਂ ਆਪਾਂ ਨਾਰਮਲੀ ਇੱਕ ਫਾਰਮ ਵਾਲੀਆਂ ਵੈੜਾਂ ਦੇਖਦੇ ਆ, ਫੁੱਲ ਵੱਡੀ ਹਾਈਟ ਕੱਦ ਦੀ ਆ ਤੇ ਐਚ ਐਫ ਬਰੀਡ ਦੇ ਵਿੱਚ ਆ। ਅੱਛਾ, ਇਹਦੇ ਦਿਨ ਹੁਣ ਕਿੰਨਾ ਕੁ ਟਾਈਮ ਪਿਆ ਜੇ ਪੂਰੇ ਹੋਣ ਚ?
ਇਹਦਾ ਅਠਾਰਾਂ ਤਰੀਕ ਨੂੰ ਇਹਨੂੰ ਨੌਵਾਂ ਮਹੀਨਾ ਲੱਗਣਾ ਜੀ।
ਹੂੰ, ਮਹੀਨਾ ਕੱਚੀ ਹੋ ਗਈ ਫਿਰ ਹਜੇ, ਠੀਕ ਆ, ਠੀਕ ਆ।
ਮਹੀਨਾ ਕੱਚੀ ਹੈ ਜੀ। ਜੀ
ਸੋ ਮਹੀਨਾ ਦੋਸਤੋ ਹਜੇ ਸਮਾਂ ਬਾਕੀ ਹੈ ਸੂਣ ਦੇ ਵਿੱਚ, ਠੀਕ ਆ। ਤੇ ਜਿਹੜਾ ਵੀਰ ਹੋ ਸਕਦਾ ਵੀ ਕੋਈ ਨੇੜੇ ਖਰੀਦੇ ਤੇ ਉਹ ਬਨਾਤ ਨਾਲ ਵਧੇਰੇ ਸਮਝ ਆਊਗਾ। ਹਜੇ ਮਹੀਨਾ ਦੋਸਤੋ ਸਮਾਂ ਕੱਚੀ ਆ, ਠੀਕ ਆ ਜੀ। ਬਾਕੀ ਪੱਚੀ ਸਤਾਈ ਲੀਟਰ ਮਿਲਕਿੰਗ ਵਾਲੀ ਇਹ ਜਿਹੜੀ ਵੈੜ ਆ।
ਤੇ ਠੀਕ ਆ ਜੀ। ਸੋ ਪਿਛਲੇ ਸੂਬੇ ਵੀ ਵੀਰ ਹੁਣਾਂ ਦੇ ਕੋਲ ਸੀਗੀ, ਪਿਛਲੇ ਸੂਬੇ ਦੀ ਮੈਨੂੰ ਲੱਗਦਾ ਵੀ ਇਹਦੀ ਵੀਡੀਓ ਵੀ ਆਪਣੇ ਕੋਲ ਪਈ ਹੈ ਪਿਛਲੇ ਸੂਬੇ ਦੀ, ਜਦੋਂ ਤਿਆਰੀ ਸੀ ਪੂਰੀ ਹੈ, ਹਨਾ ਜੀ?
ਨਹੀਂ। ਹਾਂ, ਉਹਦੀ ਵੀਡੀਓ ਹੈਗੀ ਮੋਬਾਈਲ 'ਚ। ਹਾਂਜੀ
ਠੀਕ ਆ, ਜਦੋਂ ਪੂਰੀ ਤਿਆਰੀ ਤੇ ਸੀ ਦੋਸਤੋ, ਉਹਦੀ ਵੀਡੀਓ ਤੁਹਾਨੂੰ ਮਿਲ ਜੂਗੀ ਇਸੇ ਬੈੜ ਦੀ ਵੀ ਕਿੰਨਾ ਕੁ ਜਿਹੜਾ ਆਰਡਰ ਦੋਸਤੋ ਬਣਾ ਕੇ ਤਿਆਰ ਕਰਦੀ ਆ। ਤੇ ਹਜੇ ਤਕਰੀਬਨ ਇੱਕ ਮਹੀਨੇ ਦੇ ਸਮਾਂ ਬਾਕੀ ਹੈ ਸੂਣ ਦਾ। ਇਹਦਾ ਮੁੱਲ ਵੀ ਫਿਰ ਫੋਨ ਤੇ ਹੋਊਗਾ ਜੀ?
ਹਾਂਜੀ, ਇਹ ਤਿਆਰ ਨਹੀਂ ਹੋਈ, ਤਿਆਰ ਹੋਈ ਮੈਂ ਥੋੜ੍ਹੀ ਜਿਹੀ।
ਆਹ ਮਹੀਨਾ ਪਿਆ ਚਲੋ ਹਜੇ ਸੂਣ 'ਚ।
ਹਾਂਜੀ,
ਤੇ ਜੇਕਰ ਕੋਈ ਅੱਜ ਭੈਣ ਭਰਾ ਖਰੀਦਣਾ ਚਾਹੁੰਦਾ ਫਿਰ ਫੋਨ ਕਾਲ ਕਰ ਲੇ ਤੁਹਾਨੂੰ।
ਫੋਨ ਕਾਲ ਕਰ ਲਿਆ।
ਠੀਕ ਹੈ ਜੀ, ਉਹ ਹਿਸਾਬ ਨਾਲ ਮਾਨਤਾਨ ਕਰ ਦਿਓ ਜੀ, ਕਿਉਂਕਿ ਤਿਆਰ ਪਸ਼ੂ ਦਾ ਆਪਾਂ ਨੂੰ ਪਤਾ ਕੋਈ ਸਾਂਭਣੀ ਪੈਣੀ ਆ ਕੋਈ ਮਹੀਨਾ ਇੱਕ।
ਹਾਂਜੀ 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 ਹਾਂਜੀ
ਤੇ ਬਾਕੀ ਦੋਸਤੋ ਜਿਹੜਾ ਵੀਰ ਅੱਜ ਖਰੀਦਣੀ ਚਾਹੁੰਦਾ, ਫੁੱਲ ਵੱਡੀ ਹਾਈਟ ਆ, ਕੱਦ ਮੈਂ ਮੈਂਸ਼ਨ ਕਰਤਾ ਦੋਸਤੋ, ਫੁੱਲ ਵੱਡੀ ਹਾਈਟ ਦੀ ਆ, ਕੱਦ ਕਾਠ ਪੂਰਾ ਫੁੱਲ ਵੱਡੇ ਕੱਦ ਬੁੱਤ ਦੀ ਆ। ਤੇ ਜਿੱਡਾ ਦੋਸਤੋ ਹਾਈਟ ਹੈਗੀ ਆ, ਜਿੱਡੀ ਹਾਈਟ ਆ ਇਸ ਬੈਡ ਦੀ, ਉਹਨਾਂ ਲੇਵਾ ਦੋਸਤੋ ਬਣਾਊਗੀ, ਠੀਕ ਆ। ਕੋਈ ਪੱਚੀ ਸਤਾਈ ਲੀਟਰ ਮਿਲਕਿੰਗ ਵਾਲੀ ਆ ਤੇ ਦਿਨ ਹਜੇ ਇੱਕ ਮੰਥ, ਇੱਕ ਮਹੀਨਾ ਬਾਕੀ ਹੈ ਸੂਣ ਦੇ ਵਿੱਚ। ਹਾਂ ਲਓ ਜੀ, ਠੀਕ ਆ। ਇਹ ਦੋ ਪਸ਼ੂ ਆਪਣੇ ਕੋਲ ਸੀ ਅੱਜ।
ਹਾਂਜੀ।
ਠੀਕ ਹੈ ਜੀ। ਤੇ ਨੰਬਰ ਇੱਕ ਵੀਰ ਬੋਲ ਦਈਏ ਆਪਣੇ।
ਅਠਾਨਵੇਂ ਸੱਤ ਸੌ ਉਣਹੱਤਰ ਤਿਹੱਤਰ ਨੌ ਸੌ ਪੰਜ।
ਠੀਕ ਹੈ ਜੀ, ਅਸੀਂ ਇੱਕ ਆਪਣੇ ਕੋਲ ਨੰਬਰ ਚੱਲਦਾ ਨਾ ਜੀ?
ਹਾਂਜੀ।
ਠੀਕ ਆ ਵੀਰ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਤੇ ਘਰੇਲੂ ਪਸ਼ੂ ਆ ਦੋਸਤੋ, ਜਿਹੜੇ ਵੀਰ ਨੂੰ ਪਸ਼ੂ ਪਸੰਦ ਹੋਣਗੇ ਤੁਸੀਂ ਸੰਪਰਕ ਕਰ ਲਿਓ। ਝੋਟੀ ਵੀ ਬਿਲਕੁਲ ਚੰਗੀ ਰਿਕਾਰਡਡ ਝੋਟੀ ਆ। ਕਿਸੇ ਵੀਰ ਨੇ ਬਿਲਕੁਲ ਅੱਗੇ ਬਰੀਡ ਤੇ ਕੰਮ ਕਰਨਾ, ਚਾਹੇ ਚੰਗੇ ਮਿਲਕ ਵਾਲਾ ਪਸ਼ੂ ਤੁਸੀਂ ਲੱਭ ਰਹੇ ਹੋ ਤੇ ਝੋਟੀ ਜ਼ਰੂਰ ਖਰੀਦ ਸਕਦੇ ਹੋ, ਠੀਕ ਹੈ ਜੀ। ਰੇਟ ਜਿਹੜਾ ਉਹ ਫੋਨ ਨੰਬਰ ਜਿਹੜੇ ਬਿਲਕੁਲ ਸਕਰੀਨ ਤੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।